ਵਾਰਦਾਤ ਹੋਈ ਹੈ, ਕਿਸ ਤਰ੍ਹਾਂ, ਕਿਸ ਵਜ੍ਹਾ ਨਾਲ ਹੋਈ ਹੈ? ਕੋਈ ਲਾਗ ਡਾਟ ਸੀ ਜਾਂ ਕਿੰਨੇ ਫਾਇਰ ਹੋਏ, ਕੀ ਗੱਲਬਾਤ ਸੀ ਜੀ?
ਬਾਈ ਜੀ, ਤਿੰਨ ਫਾਇਰ ਹੋਏ, ਕੋਈ ਲਾਗ ਡਾਟ ਨਹੀਂ ਸੀ। ਬੰਦੇ ਨੇ ਡਰਿੰਕ ਕੀਤੀ ਹੋਈ ਸੀ। ਪਹਿਲਾਂ ਆਪੇ ਆ ਕੇ ਗੱਡੀ ਵਿੱਚ ਮਾਰੀ ਹੈ। ਵਿੱਚ ਮਾਰ ਕੇ ਆਉਂਦੇ ਸਾਰ ਉਹਨਾਂ ਨੇ ਫਾਇਰ ਕਰਤੇ। ਨਾਲ ਲੇਡੀਜ਼ ਸੀ, ਦੋਨੋਂ ਡਰੰਕ ਸੀ। ਲੇਡੀਜ਼ ਗਾਲਾਂ ਕੱਢਣ ਲੱਗ ਗਈ। ਉਹਨੇ ਉਤਰਦੇ ਸਾਰ ਪਿਸਟਲ ਕੱਢ ਕੇ ਫਾਇਰ ਮਾਰਨ ਲੱਗਿਆ ਮੇਰੇ, ਮੈਂ ਹੱਥ ਮਾਰਿਆ, ਫਾਇਰ ਥੱਲੇ ਹੋ ਗਿਆ। ਫਿਰ ਦੋ ਫਾਇਰ ਹੋਰ ਮਾਰੇ ਉਹਨਾਂ ਨੇ।
ਤੇ ਜਿਹੜੀ ਇਸ ਟਾਈਮ ਤੁਸੀਂ ਕਿੰਨੇ ਕੁ ਉਹਨਾਂ ਨੇ ਜਿਹੜੇ ਫਾਇਰ ਕੀਤੇ ਨੇ ਜੀ?
ਤਿੰਨ ਫਾਇਰ ਕੀਤੇ ਨੇ।
ਤਿੰਨ ਫਾਇਰ ਕੀਤੇ ਨੇ। ਤੇ ਕੋਈ ਗੱਡੀ ਦਾ ਤੁਸੀਂ ਨੰਬਰ ਨੋਟ ਕੀਤਾ ਜੀ ਉਹਦਾ ਜੀ?
ਹਾਂਜੀ, ਹੈਗਾ।
ਠੀਕ ਹੈ ਜੀ। ਤੇ ਜੀ ਇਸ ਮੌਕੇ ਤੇ ਜਿਹੜੀ ਪੁਲਿਸ ਪਹੁੰਚੀ, ਇਹਦੀ ਕੋਈ ਕਾਰਵਾਈ ਜੀ ਉਹਨਾਂ ਨੇ ਕੁਝ ਪਾਈ ਹੈ?
ਬਾਈ ਜੀ, ਉਹਨਾਂ ਨੇ ਕਿਹਾ ਵੀ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜੀ ਅਸੀਂ।
ਥਾਣੇ 'ਚ ਬੁਲਾ ਰਹੇ, ਬਿਆਨ ਦਿਓ ਆ ਕੇ।
ਥਾਣੇ 'ਚ ਬੁਲਾ ਰਹੇ ਨੇ।
ਠੀਕ ਹੈ।
ਜਿਹੜਾ ਲਾਂਡਰਾ ਕੋਲ ਜਿਹੜੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਹੈ ਪੂਰਾ ਮਾਮਲਾ?
ਇਹ ਕੱਲ੍ਹ ਰਾਤ ਨੂੰ ਜੀ ਤਕਰੀਬਨ ਸਾਢੇ ਕੁ ਸੱਤ ਵਜੇ ਇਨਫੋਰਮੇਸ਼ਨ ਆਈ ਸੀ ਕਿ ਦੋ ਗੱਡੀਆਂ ਨੇ, ਇੱਕ ਫੋਰਚੂਨਰ ਸੀ, ਇੱਕ ਇੰਡੇਵਰ ਸੀ। ਇਹ ਲਾਂਡਰਾਂ ਵਾਲੀ ਜਿਹੜੀ ਫਿਰਨੀ ਹੈਗੀ ਆ, ਉਹਦੇ 'ਚ ਇਹ ਗੱਡੀਆਂ ਆਪਸ 'ਚ ਟੱਚ ਹੋਈਆਂ ਸੀ। ਉਸ ਤੋਂ ਬਾਅਦ ਦੋਨੋਂ ਪਾਰਟੀਆਂ ਆਪਸ 'ਚ ਤਲਖੀ 'ਚ ਆ ਗਈਆਂ ਤੇ ਅਹ, ਉਹਨਾਂ 'ਚ ਜਿਹੜਾ ਇੰਡੇਵਰ 'ਚ ਜਿਹੜਾ ਸੀਗਾ ਆਕਿਊਪੈਂਟ ਡਰਾਈਵਰ ਸੀਗਾ, ਉਹਨੇ ਬਾਹਰ ਆ ਕੇ ਤੇ ਉੱਥੇ ਮਤਲਬ ਕਿ ਫਾਇਰ ਕੀਤੇ ਨੇ। ਇੱਕ ਜਿਹੜਾ ਫਾਇਰ ਹੈਗਾ ਉਹ ਮਤਲਬ ਦਰਵਾਜ਼ੇ 'ਚ ਵੱਜਾ ਆਪਣਾ ਫੋਰਚੂਨਰ ਦੇ, ਤੇ ਮੌਕੇ ਤੋਂ ਦੋ ਖੋਲ ਮਿਲੇ ਨੇ ਤੇ ਉਸ ਤੋਂ ਬਾਅਦ ਉਹ ਉੱਥੋਂ ਗੱਡੀ ਭਜਾ ਕੇ ਲੈ ਗਿਆ ਸੀ। ਗੱਡੀ ਦਾ ਨੰਬਰ ਟਰੈਕ ਡਾਊਨ ਹੋ ਗਿਆ ਸੀ। ਤੁਰੰਤ ਪੁਲਿਸ ਨੇ ਕਾਰਵਾਈ ਕਰਦੇ ਹੋਏ ਐਸਐਚਓ ਉੱਥੇ ਮੌਕੇ ਤੇ ਪਹੁੰਚ ਗਿਆ ਸੀਗਾ ਤੇ ਉਹਨਾਂ ਨੇ ਐਫ ਆਈ ਆਰ ਨੰਬਰ ਤਿੰਨ ਸੌ ਪਚਵੰਜਾ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌ ਆਈ ਪੀ ਸੀ ਤੇ ਵੱਖ-ਵੱਖ ਧਾਰਾਵਾਂ ਆਰਮਜ਼ ਐਕਟ ਦੀਆਂ ਲਾ ਕੇ ਤੇ ਅਸੀਂ ਤਫਤੀਸ਼ ਇਹਦੇ 'ਚ ਜਾਰੀ ਕਰ ਦਿੱਤੀ।
ਇੱਕ ਸਰ, ਅਹ ਇਹਦੇ ਨਾਲ ਇੱਕ ਪ੍ਰਾਈਮ ਸਿਟੀ ਦੇ ਵਿੱਚ ਵੀ ਜਿਹੜਾ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ, ਉਹ ਕਿਸ ਤਰ੍ਹਾਂ ਇਹਦੇ ਨਾਲ ਜੁੜਦਾ ਮਾਮਲਾ ਕੋਈ?
ਪੁਲਿਸ ਪਾਰਟੀ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ, ਇਹਦੇ ਆਲਰੇਡੀ ਜਿਹੜੀ ਏਜੰਸੀਜ਼ ਆਪਣੀਆਂ ਲੱਗੀਆਂ, ਆਲਰੇਡੀ ਇਹਦੇ ਪਿੱਛੇ ਲੱਗੀਆਂ ਸੀਗੀਆਂ ਤੇ ਗੱਡੀ ਇਹਦੀ ਟਰੈਕ ਡਾਊਨ ਕਰਦੇ ਕਰਦੇ ਇਹ ਸੈਕਿੰਡ ਇੱਕ ਖਰੜ 'ਚ ਵੀ ਅੱਜ ਇਨਸੀਡੈਂਟ ਹੋਇਆ, ਜਿਹਦੇ 'ਚ ਮਤਲਬ ਅਹ, ਜਿਹੜੀ ਇੰਡੇਵਰ ਗੱਡੀ ਹੈ ਉਹ ਤਾਂ ਮੌਕੇ ਤੋਂ ਮਿਲ ਗਈ ਸੀ ਤੇ ਇਹ ਉੱਥੋਂ ਦੀ ਜਦੋਂ ਨਿਕਲਿਆ ਹੈਗਾ ਤੇ ਇਹਦੀ ਅਹ, ਉੱਥੇ ਫਿਰ ਇਹਨਾਂ ਨੇ ਫਾਇਰਿੰਗ ਕੀਤੀ ਹੈ। ਉਹ ਸੈਕਿੰਡ ਇਨਸੀਡੈਂਟ ਬਾਰੇ ਅਜੇ ਮਤਲਬ ਕੰਪਲੀਟ ਰਿਪੋਰਟ ਅਜੇ ਅਸੀਂ ਲੈ ਰਹੇ ਹਾਂ, ਪਰ ਉਹਦੇ 'ਚ ਵੀ ਕ- ਜੋ ਵੀ ਬਣਦੀ ਕਾਰਵਾਈ ਹੈ ਉਹ ਅਸੀਂ ਅਹ, ਕਰਾਂਗੇ ਤੇ ਇਹਨੂੰ ਛੇਤੀ ਤੋਂ ਛੇਤੀ ਮਤਲਬ ਫੜਨ ਫੜਾਂਗੇ।
ਕੋਈ ਲੇਡੀਜ਼ ਵੀ ਨਾਲ ਸੀ ਰਾਤ ਨੂੰ ਫਾਇਰਿੰਗ ਹੋਈ ਹੈ? ਲੇਡੀਜ਼?
ਯੈਸ, ਜਦੋਂ ਇਹ ਰਾਤ ਨੂੰ ਸੀਗੀ, ਇਹਦੇ ਨਾਲ ਇੱਕ ਕੋ ਕੋ ਡਰਾਈਵਰ ਸੀਟ ਤੇ ਤੇ ਇੱਕ ਲੇਡੀ ਵੀ ਸੀਗੀ ਤੇ ਉਹਦੀ ਵੀ ਅਹ, ਜਦੋਂ ਇਹ ਮਿਲਦਾ ਤੇ ਨਾਲ ਇਹਦੀ ਸ਼ਨਾਖਤ ਕਰਾਂਗੇ ਲੇਡੀ ਕੌਣ ਸੀ।
ਸਰ, ਇਹ ਇੱਕ ਨਾਰਮਲੀ ਮਤਲਬ ਰੋਡ ਰੇਜ ਦਾ ਮਾਮਲਾ ਤਾਂ ਨਹੀਂ ਹੁੰਦਾ ਕਿ ਲਗਾਤਾਰ ਇੱਕ ਦੂਜੇ ਦਾ ਪਿੱਛਾ ਵੀ ਕਰ ਰਹੇ ਨੇ ਤੇ ਇਹ ਕੋਈ ਆਪਸੀ ਵਿੱਚ ਰੰਜਿਸ਼ ਹੈ ਪੁਰਾਣੀ?
ਇਹ ਇਹ ਅਜੇ ਤਾਂ ਮਤਲਬ ਕਿ ਐਜ਼ ਪਰ ਜਿਹੜਾ ਕੰਪਲੇਨੈਂਟ ਦੀ ਇਨਫੋਰਮੇਸ਼ਨ ਹੈ, ਉਹਦੇ ਮੁਤਾਬਕ ਇਹੀ ਹੈ ਕਿ ਆਪਸ ਵਿੱਚ ਮਤਲਬ ਗੱਡੀ ਆਪਸ ਵਿੱਚ ਟੱਚ ਕੀਤੀਆਂ, ਉਸ ਤੋਂ ਬਾਅਦ ਇਹ ਇਹ ਗੱਲ ਹੋਈ ਹੈ। ਬਾਕੀ ਜਦ ਤਫਤੀਸ਼ ਜਾਰੀ ਹੈ, ਐਗਜ਼ੈਕਟ ਡਿਟੇਲਸ ਜਿਹੜੀਆਂ ਨੇ ਉਹ ਮਤਲਬ ਕਿ ਆਫਟਰ ਡਿਊ ਅਰੈਸਟ ਜੋ ਹੋਏਗੀ ਉਸ ਤੋਂ ਬਾਅਦ ਕਰਾਂਗੇ ਜੀ।